ਕੀ ਹੈ ਜਿਹੜੀ ਪ੍ਰਾਪਤੀ ਇਸ malerkotla ਪੁਲਿਸ ਵੱਲੋਂ ਕੀਤੀ ਗਈ ਹੈ ਜੀ ਤੁਹਾਡੀ ਅਗਵਾਈ 'ਚ?
malerkotla ਪੁਲਿਸ ਨੇ ਪਿਛਲੇ ਤਕਰੀਬਨ 1.5 ਤੋਂ 2 ਮਹੀਨਿਆਂ ਦੇ ਵਿੱਚ 99 ਜਿਹੜੇ ਭਗੌੜੇ ਆ ਉਹ ਅਰੈਸਟ ਕੀਤੇ ਆ। ਭਗੌੜਾ ਜਿੱਦਾਂ ਆਪਾਂ ਨੂੰ ਆਮ ਜ਼ਿੰਦਗੀ 'ਚ ਪਤਾ ਵੀ ਇਹ ਭਗੌੜੇ ਦੋ ਤਰ੍ਹਾਂ ਦੇ ਨੇ। ਇੱਕ ਤਾਂ ਜਿਹੜੇ ਅਦਾਲਤ 'ਚ ਪੁਲਿਸ ਨੇ ਫੜ ਲਏ ਸੀ, ਅਦਾਲਤ ਤੋਂ ਭਗੌੜੇ ਹੋ ਗਏ। ਦੂਸਰੇ ਉਹ ਆ ਜਿਹੜੇ ਕਦੀ ਫੜੇ ਨਹੀਂ ਗਏ, ਉਹਨਾਂ ਦੇ ਉੱਪਰ ਪਰਚੇ ਦਰਜ ਹੋਏ ਬਟ ਉਹ ਕਦੀ ਫੜੇ ਨਹੀਂ ਗਏ। ਸੋ ਜਿਹੜੇ ਦੂਸਰੀ ਕੈਟਾਗਰੀ ਵਾਲੀ 82 83 ਆਪਾਂ ਕਹਿ ਦਿੰਦੇ ਪੀਓ ਦੀ ਕੈਟਾਗਰੀ, ਉਹ ਜ਼ਿਆਦਾ ਸੀਰੀਅਸ ਹੈ। ਉੱਦਾਂ ਦੇ ਸਾਡੇ ਕੋਲ 41 ਬੰਦੇ ਜਿਹੜੇ ਹੈਗੇ ਆ ਉਹ ਅਸੀਂ ਅਰੈਸਟ ਕੀਤੇ ਆ, ਜਿਹੜੇ ਅੱਜ ਤੱਕ ਕਦੀ ਅਰੈਸਟ ਹੀ ਨਹੀਂ ਹੋਏ ਸੀਗੇ, ਔਰ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਚਲਾਨ ਬਣਾ ਕੇ ਅਸੀਂ ਅਦਾਲਤ 'ਚ ਦੇ ਰਹੇ ਹਾਂ ਤਾਂ ਕਿ ਜਿਹੜੇ ਬੰਦਿਆਂ ਦੇ ਨਾਲ ਧੱਕੇ ਹੋਏ ਸੀ, ਬੇਇਨਸਾਫੀਆਂ ਹੋਈਆਂ, ਉਹਨਾਂ ਨੂੰ ਇਨਸਾਫ ਮਿਲ ਸਕੇ। ਦੂਸਰੀ ਕੈਟਾਗਰੀ ਹੈ ਸਾਡੀ, ਜਿਹੜੇ ਬੰਦੇ ਅਦਾਲਤਾਂ ਦੇ ਭਗੌੜੇ ਸੀ, ਬੇਲ ਜੰਪ ਕਰ ਗਏ ਸੀ, ਉਹਨਾਂ ਦੇ ਵਿੱਚ ਵੀ ਜਿਹੜਾ ਮਦਈ ਸੀ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਕਿਉਂਕਿ ਅਦਾਲਤ ਦੀ ਇੱਕ ਪ੍ਰਕਿਰਿਆ ਹੈ ਵੀ ਜਿੰਨਾ ਚਿਰ ਮੁਲਜ਼ਮ ਸਾਹਮਣੇ ਹਾਜ਼ਰ ਨਹੀਂ ਹੁੰਦਾ ਉਹ ਆਪਣਾ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਉਹ ਅੱਗੇ ਨਹੀਂ ਲੈ ਕੇ ਜਾਂਦੇ। ਇੱਦਾਂ ਦੇ ਅਸੀਂ ਤਕਰੀਬਨ 58 ਜਿਹੜੇ ਪੀਓਜ਼ ਹੈਗੇ ਆ ਉਹ ਅਰੈਸਟ ਕੀਤੇ ਹੈਗੇ ਆ। ਟੋਟਲ ਸਾਡਾ ਇਨ ਕੰਬੀਨੇਸ਼ਨ 99 ਦੀ ਫਿਗਰ ਬਣ ਜਾਂਦੀ ਹੈ। ਸਾਡਾ ਜ਼ਿਲ੍ਹਾ ਜਿਹੜਾ malerkotla ਨਵਾਂ ਬਣਿਆ, ਤਕਰੀਬਨ 2.5 ਸਾਲ ਤੋਂ ਇਹ ਜ਼ਿਲ੍ਹਾ ਹੋਂਦ 'ਚ ਆਇਆ। ਸੋ ਬੀਇੰਗ ਏ ਸਮਾਲਰ ਡਿਸਟ੍ਰਿਕਟ, ਛੋਟਾ ਜ਼ਿਲ੍ਹਾ ਹੋਣ ਕਰਕੇ ਸਾਡੀ ਇੱਥੇ ਇਹ ਸੰਖਿਆ ਵੀ ਘੱਟ ਸੀ। ਸਾਡੇ ਕੋਲ 84 ਜਿਹੜੇ ਪੀਓਜ਼ ਹੈਗੇ ਉਹ 82 83 ਦੇ ਸੀਗੇ ਔਰ 85 ਜਿਹੜੇ ਪੀਓਜ਼ 299 ਦੀ ਕੈਟਾਗਰੀ ਦੇ ਸੀਗੇ। ਭਾਵੇਂ ਇਹ ਥੋੜੀ ਫਿਗਰ ਸੀਗੀ, ਬਟ ਅਸੀਂ ਇਸ ਇੰਨੀ ਥੋੜੀ ਫਿਗਰ ਦੇ ਵਿੱਚੋਂ ਵੀ ਆਊਟ ਆਫ 169 ਅਸੀਂ 99 ਬੰਦੇ ਜਿਹੜੇ ਆ ਉਹ ਅਰੈਸਟ ਕੀਤੇ। That is a big number. ਔਰ ਮੈਨੂੰ ਲੱਗਦਾ ਹੈ ਵੀ ਜੇ ਅਸੀਂ ਪੰਜਾਬ ਲੈਵਲ ਤੇ ਵੀ ਕੰਪੇਅਰ ਕਰੀਏ ਤਾਂ we are number 1 in the state. ਤੇ ਸਾਡੀ ਪੁਲਿਸ ਟੀਮਾਂ ਨੇ, ਸਾਡੇ ਅਫਸਰਾਂ ਨੇ, ਸਾਡੇ ਜਵਾਨਾਂ ਨੇ ਦਿਨ ਰਾਤ ਮਿਹਨਤ ਕਰਕੇ ਅਚੀਵਮੈਂਟ ਕੀਤੀ ਹੈਗੀ ਹੈ। ਅਸੀਂ ਅਰਲੀ ਮਾਰਨਿੰਗ ਰੇਡਸ ਦਾ ਇੱਕ ਕਨਸੈਪਟ ਚਲਾਇਆ ਹੋਇਆ ਜ਼ਿਲ੍ਹੇ ਦੇ ਵਿੱਚ। ਜਦੋਂ ਵੀ ਸਾਡੀ ਫੋਰਸ ਆਮ ਡਿਊਟੀਆਂ ਤੋਂ ਥੋੜ੍ਹੀ ਜਿਹੀ ਫਾਰਗ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹੈਗੇ ਹਾਂ ਵੀ ਅਸੀਂ ਉਹਨਾਂ ਨੂੰ ਇਕੱਠੇ ਕਰੀਏ, ਫਿਰ ਉਹਨਾਂ ਨੂੰ ਟਾਰਗੇਟ ਦਈਏ ਔਰ ਉਹ ਫਿਰ ਉਹਨਾਂ ਨੂੰ ਭੇਜ ਕੇ ਅਸੀਂ ਟਾਰਗੇਟ ਅਚੀਵ ਕਰਾਉਂਦੇ ਹਾਂ। ਇਹ ਉਸੇ ਮਿਹਨਤ ਦਾ ਨਤੀਜਾ ਹੈਗਾ ਵੀ ਇੰਨੇ ਵੱਡੇ ਨੰਬਰ ਦੇ ਵਿੱਚ ਜਿਹੜਾ ਪੁਲਿਸ ਨੇ ਹੈਗੇ ਭਗੌੜੇ ਅਰੈਸਟ ਕੀਤੇ ਆ। ਸਾਡਾ ਇਲੈਕਸ਼ਨ ਅਗਲਾ ਆ ਰਿਹਾ, ਬੜਾ ਨੇੜੇ ਆ, 2024 ਦਾ ਜਿਹੜਾ ਜਨਰਲ ਇਲੈਕਸ਼ਨ ਹੈਗਾ ਪਾਰਲੀਮੈਂਟ ਦਾ, ਉਹਦੇ ਵਿੱਚ ਵੀ ਇਸ ਗੱਲ ਦੀ ਬੜੀ ਵੈਲਿਊ ਹੈ ਵੀ ਜੇ ਤੁਸੀਂ ਭਗੌੜੇ ਬੰਦਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟੋਗੇ ਤਾਂ ਤੁਹਾਡਾ ਇਲੈਕਸ਼ਨ ਪੀਸਫੁਲ ਹੋਏਗਾ, ਫੇਅਰ ਹੋਏਗਾ। ਔਰ ਇਲੈਕਸ਼ਨ ਕਮਿਸ਼ਨ ਦੀ ਵੀ ਇਹ ਕੰਪਲਾਈਂਸ ਹੁੰਦੀ ਹੈ ਵੀ ਤੁਸੀਂ ਜਿਹੜੇ ਆਪਣੇ ਭਗੌੜੇ ਆ, ਜਿਹੜੇ ਤੁਹਾਡੇ ਨਾਨ ਬੇਲੇਬਲ ਵਾਰੰਟਸ ਵਾਲੇ ਬੰਦੇ ਆ, ਉਹਨਾਂ ਨੂੰ ਫੜ ਕੇ ਅੰਦਰ ਦਿਓ। ਅਸੀਂ ਉਸ ਕੜੀ 'ਚ ਪਹਿਲਾਂ ਹੀ ਤਿਆਰੀ ਸ਼ੁਰੂ ਕੀਤੀ ਹੋਈ ਸੀ ਔਰ ਇਹ ਲਗਾਤਾਰ ਕੰਮ ਚੱਲੂਗਾ। ਬਾਕੀ ਕ੍ਰਿਮੀਨਲ ਐਲੀਮੈਂਟਸ ਨੂੰ ਜਿਸ ਦਿਨ ਮੈਂ ਆਇਆ ਸੀ, ਮੈਂ ਉਸ ਦਿਨ ਵੀ ਕਿਹਾ ਸੀ ਵੀ malerkotla ਉਹਨਾਂ ਲਈ ਨਹੀਂ ਹੈਗਾ। ਜੇ ਕਿਸੇ ਨੇ ਕ੍ਰਾਈਮ ਕਰਨਾ ਤਾਂ ਉਹ ਸ਼ਹਿਰ ਛੱਡ ਦੇਵੇ।
ਨਹੀਂ ਤਾਂ ਉਹ ਜਿੱਥੇ ਵੀ ਜਾਊਗਾ, ਇੱਥੇ ਰਹੂਗਾ ਤਾਂ ਫੜਿਆ ਜਾਊਗਾ, ਹੋਰ ਸਟੇਟਾਂ 'ਚ ਜਾਊਗਾ ਉੱਥੋਂ ਫੜ ਕੇ ਲਿਆਵਾਂਗੇ। ਈਵਨ ਉਹ ਆਊਟ ਆਫ ਕੰਟਰੀ ਵੀ ਜਾਊਗਾ ਤੇ ਉਹਦੇ ਲਈ ਵੀ ਲਾਅ ਜਿਹੜਾ ਬਣਿਆ ਉਹਨੂੰ ਅਸੀਂ ਜਿਹੜਾ ਲਾਗੂ ਕਰਾਵਾਂਗੇ, ਉਹਦੀ ਐਕਸਟ੍ਰੈਡਾਈਟ ਕਰਾਉਣਾ ਪੈਂਦਾ ਉੱਥੋਂ ਕਰਾਵਾਂਗੇ, ਬਟ ਉਹਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਉਹਦੇ ਨਾਲ ਇਨਸਾਫ ਕਰਾਵਾਂਗੇ।
ਲੋਕਾਂ ਨੂੰ ਸਰ ਕੀ ਅਪੀਲ ਕਰੋਗੇ ਤੁਸੀਂ ਜੀ?
ਮੇਰੀ ਆਮ ਸ਼ਹਿਰੀਆਂ ਨੂੰ, ਸਪੈਸ਼ਲੀ malerkotla ਵਾਸੀਆਂ ਨੂੰ ਅਪੀਲ ਹੈ ਵੀ ਆਪਣਾ ਨਵਾਬੀ ਸ਼ਹਿਰ ਹੈਗਾ ਜੀ, ਬਹੁਤ ਅੱਛੇ ਲੋਕ ਬਸ਼ਿੰਦੇ ਇਸ ਸ਼ਹਿਰ 'ਚ ਰਹਿੰਦੇ ਹੈਗੇ, ਬੜੇ ਪਿਆਰ ਮੁਹੱਬਤ ਨਾਲ ਰਹਿੰਦੇ ਆ। ਜਿੱਦਾਂ ਕਿ ਅੱਜ ਵੀ ਇੱਕ ਆ ਰਹੀ ਆ ਨਿਊਜ਼ ਵੀ ਕਿਸੇ ਸਟੇਟ ਦੇ ਵਿੱਚ ਕੋਈ ਇੱਦਾਂ ਦੀ ਗੱਲ ਹੋ ਗਈ, ਬਟ ਮੈਂ ਐਪਰੀਸ਼ੀਏਟ ਕਰਦਾ ਆਪਣੇ ਲੋਕਾਂ ਨੂੰ ਵੀ ਇੱਥੇ ਜਿਹੜਾ ਭਾਈਚਾਰਾ ਉਹ ਇੰਟੈਕਟ ਹੈਗਾ। ਲੋਕੀ ਇੱਕ ਦੂਜੇ ਦੇ ਉੱਪਰ ਜਾਨ ਵਾਰਨ ਤੱਕ ਜਾਂਦੇ, ਭਾਵੇਂ ਉਹ ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ। ਇਹ ਵਾਲਾ ਜਿਹੜਾ ਸਾਡਾ ਸੋਸ਼ਲ ਫੈਬਰਿਕ ਆ, ਅਸੀਂ ਇਹਨੂੰ ਇੰਟੈਕਟ ਰੱਖਣਾ, ਅਸੀਂ ਇਹਨੂੰ ਇਸੇ ਹੀ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਉਹ ਲਾਗੂ ਕਰਨਾ। ਬਾਕੀ ਇੱਕ ਮੇਰੀ ਸਲਾਹ ਹੈਗੀ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਜਿਹੜਾ ਟ੍ਰੈਫਿਕ ਦੀ ਨਿਯਮ ਹੈਗੇ ਆ ਉਹਨੂੰ ਅਸੀਂ ਕੋਸ਼ਿਸ਼ ਕਰੀਏ ਜਿਹੜੇ ਲਾਗੂ ਕਰਨ ਦੀ, ਉਹਦੀ ਪਾਲਣਾ ਕਰਨ ਦੀ, ਆਪਣੇ ਬੱਚਿਆਂ ਨੂੰ ਗਾਈਡ ਕਰੀਏ ਵੀ ਜਿਹੜੇ ਟ੍ਰੈਫਿਕ ਦੇ ਜਿਹੜੇ ਰੂਲਸ ਆ ਉਹਨਾਂ ਨੂੰ ਉਹ ਫੋਲੋ ਕਰਨ, ਕਿਉਂਕਿ ਇਹ ਕਿਸੇ ਲਈ ਨਹੀਂ ਹੈਗੇ, ਇਹ ਪੁਲਿਸ ਲਈ ਨਹੀਂ ਹੈਗੇ, ਇਹ ਹੋਰ ਕਿਸੇ ਲਈ ਨਹੀਂ, ਇਹ ਤੁਹਾਡੇ ਆਪਣੇ ਲਈ ਆ। ਜੇ ਤੁਸੀਂ ਉਹਨਾਂ ਰੂਲਸ ਨੂੰ ਫੋਲੋ ਕਰੋਗੇ ਤਾਂ ਬੜੀਆਂ ਕੀਮਤੀ ਜਿਹੜੀਆਂ ਜਾਨਾਂ ਉਹ ਬਚ ਸਕਦੀਆਂ।
Thank you sir.